ਮਿਸਟਰ ਪੰਜਾਬ ਤੁਸੀਂ ਰਹੇ ਹੋ ਪੰਜ ਤੋਂ ਸੱਤ ਵਾਰੀ ਬਹੁਤਿਆਂ ਦਾ ਸੁਪਨਾ ਹੁੰਦਾ ਹੈ ਪਰ ਉਹ ਤੁਸੀਂ ਸੁਪਨੇ ਅਚੀਵਮੈਂਟ ਲਈਏ ਫਿਰ ਵੀ ਇਹ ਹਾਲਾਤ ਬਣੇ ਨੇ ਜੇ ਤੁਹਾਡੀਆਂ ਟਰਾਫੀਆਂ ਤੇ ਮਿੱਟੀ ਜੰਮੀ ਹੋਈ ਹੈ ਏ ਚੀ ਜ وجہ ਸਰ ਮੈਨੂੰ ਕੋਈ ਮੁਖਾਮ ਹਸਣੀ ਹੋਇਆ ਜਾਂ ਫਿਰ ਇਸ ਕਰਕੇ ਮਿੱਟੀ ਜੰਮੀ ਹੋਈ ਹੈ ਕਿਉਂਕਿ ਮੈਂ ਦੇ ਲਾਈਵ ਚ ਜਾਂਦਾ ਸਰਕਾਰੀ ਜੋਬਰੀ ਸਰਕਾਰੀ ਨੌਕਰੀ ਤੇ ਸਰਕਾਰੀ ਨੌਕਰੀ ਨਹੀਂ ਮਿਲੀ ਜੀ ਤੱਕ ਤੁਸੀਂ ਮਿਸਟਰ ਪੰਜਾਬ ਦੇ ਨਾਲ ਨਾਲ ਮਿਸਟਰ ਏਸ਼ੀਆ ਵੀ ਰਹੇ ਹੋ ਇੰਨੀ ਮਿਹਨਤ ਦੇ ਬਾਵਜੂਦ ਵੀ ਤੁਹਾਡੀ ਮਿਹਨਤ ਨੂੰ ਮੁੱਲ ਕਿਉਂ ਨਹੀਂ ਪਿਆ ਸਰ ਮੈਨੂੰ ਤਾਂ ਬਰਾਉਣ ਲੱਗਦਾ ਮੈਂ 6-7 ਵਾਰੀ ਮਿਸਟਰ ਪੰਜਾਬ ਰਿਆਂ ਨਾਰਥ ਇੰਡੀਆ ਰਿਆਂ ਸੋਤੇਸ਼ਗਰਿਆਂ ਪਰ ਸਰਕਾਰ ਨੂੰ ਕੁਝ ਮੇਰੇ ਬਾਰੇ ਸੋਚਣਾ ਚਾਹੀਦਾ ਵਾ ਇਹ ਬਾਡੀ ਬਣਾਉਣ ਵਾਸਤੇ ਕਿੰਨੀ ਕਿ ਮਿਹਨਤ ਲਾਉਣੀ ਪਈ ਐ ਇਹ ਆਮ ਪਰਿਵਾਰ ਚੋਂ ਉੱਠ ਕੇ ਇਹ ਵਧੀਆ ਸਰੀਰ ਬਣਾਉਣਾ ਤੇ ਇੰਨੇ ਮੈਡਲ ਤੇ ਇੰਨੀਆਂ ਟਰੋਫੀਆਂ ਜਿੱਤਨੀਆਂ ਕਿੰਨੀ ਕਿ ਮਿਹਨਤ ਲਾਈ ਹੋਈ ਪਰ ਮੈਨੂੰ 20 20-22 ਸਾਲ ਹੋ ਗਿਆ ਐਕਸੇ ਕਰਦੇ ਇਹ ਬਾਡੀ 20 ਸਾਲ 20-22 ਸਾਲ ਦੀ ਬਣੀ ਐ ਤੇ ਪਰਿਵਾਰ ਦਾ ਚਿੱਤ ਨਾ ਦੇ ਹਾਲਾਤ ਸੀ ਤੁਹਾਡੇ ਪਰਿਵਾਰ ਬਾਰੇ ਜਾਨਣਾ ਚਾਹੁੰਨੇ ਕਿ ਕਿੰਨਾ ਹਾਲਾਤਾਂ ਦੇ ਵਿੱਚ ਉੱਠੇ ਹੋ ਤੁਸੀਂ ਸਰਮ ਬਹੁਤ ਗਰੀਬਲਾ ਹਾਲਤ ਚ ਉਠਿਆ ਮਾਂ ਯਾਤਰ ਕੋਪਲੇ ਡੈਡੀ ਮੇਰੇ ਪੇਪਰ ਮਿਲ ਚ ਖਾਣਾ ਪੇਪਰ ਮਿਲ ਚ ਕੰਮ ਕਰਦੇ ਰਹੇ ਮੰਮੀ ਮੇਰੇ ਲੋਕਾਂ ਦੀ ਘੋਟੀਆਂ ਵਿੱਚ ਭਾਂਡੇ ਮਾਏ ਤੇਰੇ ਤਾਂ ਕਰਕੇ ਉਹਨਾਂ ਨੇ ਮੇਰੀ ਡਾਈਟ ਬੜੀ ਮੁਸ਼ਕਲ ਪੂਰੀ ਕੀਤੀ ਹੈ ਜੋ ਅੱਜ ਤੋਂ 20 ਸਾਲ ਪਿੱਛੇ ਚਲੇ ਜਾਈ ਇਹ ਤਾਂ ਬਹੁਤ ਮਿਹਨਤ ਲਾਉਣੀ ਪੈਂਦੀ ਸੀ ਹੁਣ ਤਾਂ ਡੱਬਿਆਂ ਨਾਲ ਬਾਡੀ ਬਣ ਜਾਂਦੀ ਏ ਉਹ ਮਿਹਨਤ ਨਾਲ ਹੀ ਬਾਡੀ ਬਣਦੀ ਸੀ ਲੋਹੇ ਨਾਲ ਲੋਹਾ ਹੋਣਾ ਪੈਂਦਾ ਸੀ ਤਾਂ ਕਿਵੇਂ ਡਾਈਟ ਦਾ ਚੱਲਦਾ ਸੀ ਤੁਹਾਡੇ ਸਹੀ ਡਾਈਟ ਤਾਂ ਮੇਰੇ ਚੱਲਦਾ ਸੀ ਮੇਰੇ ਵੱਡੇ ਭਾਈ ਮੇਰਾ ਸਾਥ ਦਿੰਦੇ ਸੀ ਮੇਰੇ ਮੰਮੀ ਸਾਧਨਦੇ ਵੀ ਮੇਰੇ ਡੈਡੀ ਸਾਧਨਦੇ ਵੀ ਥੋੜਾ ਬੋਲਾ ਯਾਰ ਦੋਸਤ ਸਾਧਨਦੇ ਵੀ ਤਾਂ ਕਿ ਉਹ ਡੈਡ ਬੁਰੀ ਹੋ ਜਾਂਦੀ ਜੇ ਤਰ ਤੇ ਬਹੁਤ ਮੜੇ ਹਲਾਤਾں ਚ ਨਿਕਲਿਆ ਮੈਂ ਇਧਰ ਜਾਨਣਾ ਚਾਹੁੰਦੇ ਹੋਂ ਤਾਂ ਹੀ ਕਿੰਨੀਆਂ ਜੀਆਂ ਟਰਾਫੀਆਂ ਸ਼ੀਲਡਾਂ ਇਹ ਅਵਾਰਡ ਜਿੱਤੇ ਨੇ ਤੂੰ ਅੱਜ ਤੱਕ ਸਰ ਅਣਗਿਣਤੀ ਆ ਮੈਨੂੰ ਕੋਈ ਗਿਣਤੀ ਵੀ ਨਹੀਂ ਹੋਈ ਜੇ ਤਰ ਇੱਕ ਥੋੜਾ ਮੈਂ ਸ਼ੀਲਡਾਂ ਦਾ ਖੋੜ ਲਿਆ ਥੱਲੇ ਪਿਆਵਾ ਘਟਾ ਜੰਮਿਆ ਵਾ ਤੇ ਦੋ ਥੋੜੇ ਹੋਰ ਮੇਰੇ ਕੋਲ ਪਏ ਆ ਜੇ ਤਰ ਤੇ ਮੈਡਲ ਤੇ 100 150 ਮੈਡਲ ਆ ਮੇਰੇ ਕੋਲ ਆਪਣੇ ਜੀਵਨ ਦਾ ਪਹਿਲਾ ਮੈਡਲ ਜਿੱਤਿਆ ਸੀ ਤੁਸੀਂ ਉਦੋਂ ਕਿੰਨਾ ਚਾਅ ਸੀ ਜਿਵੇਂ ਹੁਣ ਸੁਪਨੇ ਪੂਰੇ ਸ਼ੁਰੂ ਹੋ ਜੇ ਨੇ ਹੁਣ ਮਿਹਨਤ ਜਾਰੀ ਹੈ ਤੇ ਮਿਹਨਤ ਦਾ ਮੁੱਲ ਪੈਣਾ ਸ਼ੁਰੂ ਹੋਇਆ ਸਰ ਮੈਨੂੰ ਉਹ ਨਹੀਂ ਖੁਸ਼ੀ ਨਹੀਂ ਜਿੰਨੀ ਮੇਰੇ ਵੱਡੇ ਬ੍ਰਦਰ ਨੂੰ ਮੇਰੇ ਮਾਪਿਆਂ ਨੂੰ ਖੁਸ਼ੀ ਵੀ ਹਾਡਾ ਮੁੰਡਾ ਕੋ ਕਰੇਗਾ ਪਰ ਮੈਨੂੰ ਖੁਸ਼ੀ ਹੋਰੋਂ ਪ੍ਰਾਪਤ ਹੋਣੀ ਜੋ ਮਾਂ ਵੱਡਾ ਮੈਡਲ ਅਸਰ ਕਰਦਾ ਪਰ ਵੱਡੇ ਮੈਡਲ ਐਸੇ ਡਾਈਟ ਚ ਇਹਦੀ ਪੈਸਾ ਚਾਹੀਦਾ ਤਾਂ ਰੋਹਤ ਕਰ ਮੈਂ ਹੱਸਣ ਹੀ ਕਰ ਚੁੱਕਿਆ ਪਹਿਲਾ ਮੈਡਲ ਜਾਂ ਪਹਿਲੀ ਟਰੋਫੀ ਜਦੋਂ ਜਿੱਤੀ ਸੀ ਉਦੋਂ ਕਿੰਨੀ ਉਮਰ ਦੇ ਵਿੱਚ ਤੁਸੀਂ ਮੈਡਲ ਜਿੱਤਿਆ ਮੈਂ 22 ਸਾਲ ਦੀ ਉਮਰ 'ਚ ਜੂਨੀਅਰ ਮਿਸ ਇੰਡੀਆ ਗੱਡਿਆ ਸੀ ਜੂਨੀਅਰ ਮਿਸ ਇੰਡੀਆ ਸਿਲਵਰ ਮੈਡਲ ਆਇਆ ਇੰਦਰਾ ਉਸ ਤੋਂ ਬਾਅਦ 'ਚ ਚਲਦੇ ਗਏ ਚਲਦੇ ਗਏ ਚਲਦੇ ਗਏ ਬਹੁਤ ਮੈਡਲ ਹਾਸਲ ਹੋਏ ਪਰ ਫਿਲਹਾਲ ਕੋਈ ਪਿਆਰਾ ਨਹੀਂ ਆਇਆ ਤੇਰੇ ਪੁੱਤਿਆਂ ਦਾ ਸੁਪਨਾ ਹੁੰਦਾ ਜੀ ਉਹਨਾਂ ਦਾ ਡੌਲਾ ਵਧੀਆ ਹੋਵੇ ਬਾਡੀ ਵਧੀਆ ਹੋਵੇ ਤਾਂ ਤੁਸੀਂ ਮਿਹਨਤ ਲਾਈ ਮੈਡਲ ਜਿੱਤੇ ਸੁਪਨੇ ਵੀ ਪੂਰੇ ਹੋਏ ਖਿਜਾਬ ਦਾ ਜੀ ਇਸ ਲਾਈਨ ਦੇ ਵਿੱਚ ਪਹਿਲਵਾਨੀ ਲਾਈਨ ਦੇ ਵਿੱਚ ਜਿਹੜੇ ਐ ਕੋਈ ਫਿਊਚਰ ਹੈ ਆਪਣਾ ਆਉਣ ਵਾਲਾ ਸਮਾਂ ਜਿਹੜਾ ਸਹੀ ਹੋ ਸਕਦਾ ਤੁਹਾਡਾ ਗਰੀਬ ਬੰਦੇ ਦਾ ਕੋਈ ਹੈਗਾ ਸੁਪਨਾ ਹੀ ਅਦਰ ਕਿਉਂ ਭਲੇ ਪੈਸਾ ਹੋਏਗਾ ਸੁਪਨਾ ਪੂਰਾ ਹੋਏਗਾ ਅਮੀਰ ਬੰਦੇ ਦਾ ਸੁਪਨਾ ਪੂਰਾ ਹੋ ਸਕਦਾ ਕਿਉਂ ਉਹਨਾਂ ਕੋਲ ਪੈਸਾ ਵਾ ਇਸ ਲਈ ਗਰੀਬ ਬੰਦੇ ਦਾ ਸੁਪਨਾ ਨਹੀਂ ਕਦੀ ਪੂਰਾ ਹੋ ਸਕਦਾ ਕਿਵੇਂ ਚੱਲ ਰਹੀ ਰੋਜੀ ਰੋਟੀ ਸਰ ਰੋਜੀ ਰੋਟੀ ਉਹੋ ਜਿਹੀ ਚਲਾਂਦੀ ਕਿਉਂ ਮੈਂ ਮੈਨੂੰ ਆਪਣੀ ਡਾਇਟ ਬੰਦ ਕਰਕੇ ਆਪਣਾ ਪਰਵਾਰ ਪਾਲਣਾ ਪੈਂਦਾ ਵਾ ਕੋਈ ਮੈਨੂੰ ਆਪਣਾ ਪਰਿਵਾਰ ਦੇਖੰਦਿਆ ਹੋਰ ਕੁਝ ਨਹੀਂ ਜੇ ਸਰਕਾਰ ਮੇਰੇ ਮੇਰਾ ਸਾਥ ਦੇਰੇ ਤੇ ਮੈਂ ਅਗੋ ਗੇਮ ਕਰ ਸਕਦਾ ਆਪਣੀ ਮਿਰਚੇ ਤੇ ਕਰੀ ਬਹੁਤ ਜਨੂਨ ਹੈ ਆਪਣੇ ਪੂਰੇ ਹੋਣ ਦੀ ਬੜੀ ਆਸ ਈ ਪਰ ਮੇਰੀ ਆਸਾਂ ਦੇ ਪਾਣੀ ਫੇਰ ਗਿਆ ਕਿਉਂ ਸਰਕਾਰ ਨੇ ਮੇਰੇ ਸਾਹ ਨੀਤਾ ਮੱਸੇ ਮੈਨੂੰ ਮੈਡਲ ਤੇ ਟ੍ਰੋਫੀ ਦੇ ਵੇਖੇ ਦੇ ਬੜੇ ਜਰੂ ਹੈ ਕਿਉਂ ਆਪਣੇ ਆਵਲੇ ਮੈਂ ਟੁੱਟਿਆ ਪਿਆ ਵਾਂ ਐ ਉਮਰ ਚ ਬੰਦਾ ਪਹਿਲੇ ਪਰਿਵਾਰ ਆਪਣੇ ਨੂੰ ਵੇਖਦਾ ਬਾਅਦ ਚ ਮੈਡਲ ਟ੍ਰੋਫੀ ਮੇਦੇ ਕੋ ਟਮੈਡਲ ਟ੍ਰੋਫੀ ਨੇ ਮੈਨੂੰ ਕੋ ਦਿੱਤਾ ਨਹੀਂ ਦੋਸਤੋ ਨੌਜਵਾਨਾਂ ਦੇ ਵਿੱਚ ਡੌਲੇ ਦਾ ਰੌਲਾ ਹਮੇਸ਼ਾ ਰਹਿੰਦਾ ਹੈ ਤੇ ਬਹੁਤਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਸਰੀਰ ਬਹੁਤ ਵਧੀਆ ਹੋਵੇ ਤੇ ਵਧੀਆ ਬਾਡੀ ਬਣਾਈ ਜਾਵੇ ਪਰ ਅੱਜ ਜਿਸ ਨੌਜਵਾਨ ਨੂੰ ਮਲਾਉਣ ਜਾ ਰਹੇ ਹਾਂ ਉਸ ਦੀ ਉਮਰ 44 ਸਾਲ ਹੈ ਉਸ ਨੇ ਆਪਣੇ ਜੀਵਨ ਦੇ 20 ਸਾਲ ਜਿਹੜੇ ਨੇ ਬਾਡੀ ਬਣਾਉਣ ਦੇ ਵਿੱਚ ਲਾ ਦਿੱਤੇ ਮਿਸਟਰ ਪੰਜਾਬ ਰਹੇ ਨੇ 5 ਤੋਂ 7 ਵਾਰੀ ਬਹੁਤ ਸਾਰੀਆਂ ਸੀਲਡਾਂ ਮਿਲੀਆਂ ਬਹੁਤ ਸਾਰੀਆਂ ਟਰੋਫੀਆਂ ਮਿਲੀਆਂ ਤੇ ਬਹੁਤ ਸਾਰੇ ਮੈਡਲ ਵੀ ਜਿੱਤੇ ਪਰ ਅੱਜ ਉਹਨਾਂ ਟਰੋਫੀਆਂ ਦੇ ਉੱਪਰ ਮਿੱਟੀ ਜੰਮੀ ਹੋਈ ਨਜ਼ਰ ਆ ਰਹੀ ਹੈ ਤਸਵੀਰਾਂ ਵਿੱਚ ਦੇਖ ਰਹੇ ਹੋ ਜਿਓ ਸੀਲਡਾਂ ਜਿਹੜੀਆਂ ਨੇ ਮਿੱਟੀ ਜੰਮੀ ਹੋਈ ਹੈ ਤਾਂ ਉਸ ਨੌਜਵਾਨ ਵੀਰ ਨਾਲ ਵੀ ਮਿਲਾਉਣੇ ਆ 44 ਸਾਲ ਦਾ ਇਹ ਨੌਜਵਾਨ ਵੀਰ ਹੈ ਇਸ ਨੇ 22 ਤੋਂ 20 ਤੋਂ 22 ਸਾਲ ਜਿਹੜੇ ਨੇ ਆਪਣਾ ਬੋਡੀ ਬਣਾਉਣ ਦੇ ਵਿੱਚ ਲਾ ਦਿੱਤੇ ਨੇ ਤਾਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਭਾਈ ਤੁਹਾਡਾ ਸੱਸੀ ਗੱਲ ਜੀ ਮੈਨੂੰ ਇਹ ਦੱਸੋ ਮਿਸਟਰ ਪੰਜਾਬ ਤੁਸੀਂ ਰਹੇ ਹੋ ਭੰਗ ਤੋਂ ਸੱਤ ਵਾਰੀ ਬਹੁਤਿਆਂ ਦਾ ਸੁਪਨਾ ਹੁੰਦਾ ਹੈ ਪਰ ਉਹ ਤੁਸੀਂ ਸੁਪਨੇ ਅਚੀਵਮੈਂਟ ਲਈਏ ਫਿਰ ਵੀ ਇਹ ਹਾਲਾਤ ਬਣੇ ਨੇ ਜਿ ਤੁਹਾਡੀਆਂ ਟਰਾਫੀਆਂ ਤੇ ਮਿੱਟੀ ਜੰਮੀ ਹੋਈ ਹੈ ਠੀਕ ਵਜਾ ਸਰ ਮੈਨੂੰ ਕੋਈ ਮੁਕਹਾਮਾ ਸਣੀਓ ਹੈ ਜਾਂ ਤੇਰ ਇਸ ਕਰਕੇ ਮਿਲਟੀ ਜੰਮੀ ਹੋਈ ਹੈ ਕਿਉਂਕਿ ਮੈਂ ਜਦੋਂ ਲਾਈਵ ਜਾਂਦਾ ਸਰਕਾਰੀ ਜੋਬ ਸਰਕਾਰੀ ਨੌਕਰੀ ਪਰ ਸਰਕਾਰੀ ਨੌਕਰੀ ਨਹੀਂ ਮਿਲ ਜਾਈ ਤਕਰ ਇਹ ਸੁਧਾਰਨ ਪਰਿਵਾਰ ਤੋਂ ਉੱਠ ਕੇ ਇੰਨੇ ਉੱਚੇ ਲੈਵਲ ਤੇ ਪਹੁੰਚੇ ਬਹੁਤਿਆਂ ਦਾ ਸੁਪਨੇ ਹੁੰਦੇ ਨੇ ਜਿ ਉਹਨਾਂ ਨੂੰ ਮੈਡਲ ਮਿਲ ਜਾਣ ਮਿਸਟਰ ਪੰਜਾਬ ਬਣ ਜੇ ਤੋਂ ਆਂਦੇ ਜੀ ਸਾਡੀ ਮਿਹਨਤ ਸਫਲ ਹੋਈ ਹੈ ਤੁਸੀਂ ਮਿਸਟਰ ਪੰਜਾਬ ਦੇ ਨਾਲ ਨਾਲ ਮਿਸਟਰ ਏਸ਼ੀਆ ਵੀ ਰਹੇ ਹੋ ਇੰਨੀ ਮਿਹਨਤ ਦੇ ਬਾਵਜੂਦ ਵੀ ਤੁਹਾਡੀ ਮਿਹਨਤ ਨੂੰ ਮੁੱਲ ਕਿਉਂ ਨਹੀਂ ਪਿਆ ਸਰ ਮੈਨੂੰ ਤਾਂ ਬਰਾਉਣ ਲੱਗਦਾ ਮੈਂ 6-7 ਵਾਰੀ ਮਿਸਟਰ ਪੰਜਾਬ ਰਿਆਂ ਨਾਰਥ ਇੰਡੀਆ ਰਿਆਂ ਸਵਦੇਸ਼ੀਅਰਿਆਂ ਪਰ ਸਰਕਾਰ ਨੂੰ ਕੁਝ ਮੇਰੇ ਬਾਰੇ ਸੋਚਣਾ ਚਾਹੀਦਾ ਵਾ ਕਿਉਂ ਭਲੇ ਮੈਂ ਗਰੀਬ ਘਰ ਚ ਉਠਿਆ ਵਾਂ ਯਾਤਰ ਪ੍ਰਯਤ ਕਰ ਮੈਨੂੰ ਨੌਕਰੀ ਨਹੀਂ ਮਿਲੀ ਯਾਤਰ ਪਰ ਫੇਰ ਵੀ ਮਿਹਨਤ ਜਾਰੀ ਹੈ ਜੀ ਮੇਰੀ ਮੈਨੂੰ ਇਹ ਦੱਸੋ ਇਹ ਬਾਡੀ ਬਣਾਉਣ ਵਾਸਤੇ ਕਿੰਨੀ ਕਿ ਮਿਹਨਤ ਲਾਉਣੀ ਪਈਏ ਇਹ ਆਮ ਪਰਿਵਾਰ ਚੋਂ ਉੱਠ ਕੇ ਇਹ ਵਧੀਆ ਸਰੀਰ ਬਣਾਉਣਾ ਤੇ ਇੰਨੇ ਮੈਡਲ ਤੇ ਇੰਨੀਆਂ ਟਰੋਫੀਆਂ ਜਿੱਤਣੀਆਂ ਕਿੰਨੀ ਕਿ ਮਿਹਨਤ ਲਾਈ ਹੁੰਦੀ ਹੈ ਸਰਮਣੇ 20 22 ਸਾਲ ਹੋ ਗਿਆ ਐਕਸੇ ਕਰਦੇ ਪਰ ਮਨ ਨੂੰ ਕੋਈ ਮਕਾਮ ਹਸਲ ਨਹੀਂ ਹੋਇਆ ਇਹ ਬੜੀ 20 ਸਾਲ 20 22 ਸਾਲ ਦੀ ਬਣੀ ਹੈ ਤੇ ਪਰਿਵਾਰ ਦਾ ਚਿੱਤਨ ਦੇ ਹਾਲਾਤ ਸੀ ਤੁਹਾਡੇ ਪਰਿਵਾਰ ਬਾਰੇ ਜਾਨਣਾ ਚਾਹੁੰਨੇ ਇਹ ਕਿੰਨਾ ਹਾਲਾਤਾਂ ਦੇ ਵਿੱਚ ਉੱਠੇ ਹੋ ਤੁਸੀਂ ਸਰਮ ਬਹੁਤ ਗਰੀਬ ਹਾਲਾਤ ਚ ਉੱਠਿਆ ਵਾ ਯਾਤਰ ਕਿਉਂਕਿ ਮੇਰੇ ਡੈਡੀ ਮੇਰੇ ਪੇਪਰ ਮਿਲ ਚ ਖਾਣਾ ਪੇਪਰ ਮਿਲ ਚ ਕੰਮ ਕਰਦੇ ਰਹੇ ਆ ਤੇ ਮੰਮੀ ਮੇਰੇ ਲੋਕਾਂ ਦੀ ਗੋਟੀਆਂ ਵਿੱਚ ਭਾਂਡੇ ਮਾਂਦੇ ਤੇ ਤਾਂ ਕਰਕੇ ਉਹਨਾਂ ਨੇ ਮੇਰੀ ਡਾਈਟ ਬੜੀ ਮੁਸ਼ਕਲ ਪੂਰੀ ਕੀਤੀ ਹੈ 20 ਤੋਂ 22 ਸਾਲ ਜੀਵਨ ਦੇ ਤੁਸੀਂ ਆਪਣਾ ਬਾਡੀ ਬਣਾਉਣ ਦੇ ਵਿੱਚ ਹੀ ਲਾਏ ਨਹੀਂ ਤਾਂ ਉਹਨਾਂ ਦਿਨਾਂ ਦੇ ਵਿੱਚ ਇਹ ਜਿਹੜੀ ਮਿਹਨਤ ਆ ਬੜੀ ਮਿਹਨਤ ਲਾਦੀ ਸੀ ਜਿਉਂ ਜਾ ਅੱਜ ਤੋਂ 20 ਸਾਲ ਪਿੱਛੇ ਚਲੇ ਜਾਈਏ ਤਾਂ ਬਹੁਤ ਮਿਹਨਤ ਲਾਉਣੀ ਪੈਂਦੀ ਸੀ ਹੁਣ ਤਾਂ ਡੱਬਿਆਂ ਨਾਲ ਬਾਡੀ ਬਣ ਜਾਂਦੀ ਹੈ ਉਹਨੂੰ ਮਿਹਨਤ ਨਾਲ ਹੀ ਬਾਡੀ ਬਣਦੀ ਸੀ ਲੋਹੇ ਨਾਲ ਲੋਹਾ ਹੋਣਾ ਪੈਂਦਾ ਸੀ ਤਾਂ ਕਿਵੇਂ ਡਾਈਟ ਦਾ ਚੱਲਦਾ ਸੀ ਤੁਹਾਡਾ ਸਹੀ ਡਾਈਟ ਤਾਂ ਮੇਰਾ ਚੱਲਦਾ ਸੀ ਮੇਰੇ ਵੱਡੇ ਭਾਈ ਮੇਰਾ ਸਾਥ ਦਿੰਦੇ ਸੀ ਮੇਰੇ ਮੰਮੀ ਸਾਥ ਦਿੰਦੇ ਵੀ ਮੇਰੇ ਡੈਡੀ ਸਾਥ ਦਿੰਦੇ ਵੀ ਥੋੜਾ ਬੋੜਾ ਯਾਰ ਤੋਂ ਸਾਥ ਦਿੰਦੇ ਵੀ ਤਾਂ ਕਿ ਵੀ ਡੈਡ ਪੂਰੀ ਹੋ ਜਾਂਦੀ ਯਾਤਰ ਤੇ ਬਹੁਤ ਮਾੜੇ ਹਾਲਾਤਾਂ ਵਿੱਚ ਨਿਕਲਿਆ ਮੈਂ ਯਾਤਰ ਜਾਨਣਾ ਚਾਹੁੰਦੇ ਹੋਂ ਤਾਂ ਹੀ ਕਿੰਨੀਆਂ ਜੀ ਟਰਾਫੀਆਂ ਸ਼ੀਲਡਾਂ ਤੇ ਅਵਾਰਡ ਜਿੱਤੇ ਨੇ ਤੁਸੀਂ ਅੱਜ ਤੱਕ ਸਰ ਅਣਗਿਣਤੀ ਆ ਮੈਨੂੰ ਕੋਈ ਗਿਣਤੀ ਵੀ ਨਹੀਂ ਹੈਗੀ ਯਾਤਰ ਇੱਕ ਥੋੜਾ ਮੈਂ ਸ਼ੀਲਡਾਂ ਦਾ ਖੋੜ ਲਿਆ ਥੱਲੇ ਪਿਆਵਾ ਘਟਾ ਜੰਮਿਆ ਵਾ ਤੇ ਦੋ ਥੋੜੇ ਹੋਰ ਮੇਰੇ ਕੋਲ ਪਏ ਯਾਤਰ ਤੇ ਮੈਡਲ ਤੇ 100 150 ਮੈਡਲ ਹੈ ਮੇਰੇ ਕੋਲ ਤੰਮੇ ਜੀ ਜਦੋਂ ਆਪਣੇ ਜੀਵਨ ਦਾ ਪਹਿਲਾ ਮੈਡਲ ਜਿੱਤਿਆ ਸੀ ਤੁਸੀਂ ਉਦੋਂ ਕਿੰਨਾ ਚਾਅ ਸੀ ਜਿਵੇਂ ਹੁਣ ਸੁਪਨੇ ਪੂਰੇ ਸ਼ੁਰੂ ਹੋ ਰਹੇ ਨੇ ਹੁਣ ਮਿਹਨਤ ਜਾਰੀ ਹੈ ਤੇ ਮਿਹਨਤ ਦਾ ਮੁੱਲ ਪੈਣਾ ਸ਼ੁਰੂ ਹੋਇਆ ਸਰ ਮੈਨੂੰ ਉਹ ਨਹੀਂ ਖੁਸ਼ੀ ਨਹੀਂ ਜਿੰਨੀ ਮੇਰੇ ਵੱਡੇ ਬ੍ਰਦਰ ਨੂੰ ਮੇਰੇ ਮਾਪਿਆਂ ਨੂੰ ਖੁਸ਼ੀ ਵੀ ਹਾਡਾ ਮੁੰਡਾ ਕੋ ਕਰੇਗਾ ਪਰ ਮੈਨੂੰ ਖੁਸ਼ੀ ਹੋਰੋਂ ਪ੍ਰਾਪਤ ਹੋਣੀ ਜੋ ਮਾਂ ਵੱਡਾ ਮੈਡਲ ਅਸਰ ਕਰਦਾ ਪਰ ਵੱਡੇ ਮੈਡਲ ਵਾਸਤੇ ਡਾਈਟ ਚ ਇਹਦੀ ਪੈਸਾ ਚਾਹੀਦਾ ਤਾਂ ਰੇਹਤ ਕਰ ਮੈਂ ਹੱਸਣ ਹੀ ਕਰ ਗਿਆ ਅਸੀਂ ਦੇਖ ਰਹੇ ਹਾਂ ਜੇ ਤੁਸੀਂ ਮੈਡਲ ਜਿਹੜੇ ਨੇ ਜਰੂਰ ਪਾਏ ਹੋਏ ਨੇ ਇਹ ব্রਾਊਨ ਮੈਡਲ ਨੇ সিলਵਰ ਮੈਡਲ ਨੇ ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਮੈਡਲ ਨੇ ਤੁਹਾਡੇ ਤੇ ਤੇ ਹੁਣ ਇੰਨਾ ਮੈਡਲਾਂ ਦਾ ਮੁੱਲ ਕੀ ਜਾਪਦਾ ਤੁਹਾਨੂੰ ਕਿੱਥੇ ਸਟੈਂਡ ਨੇ ਮੈਡਲ ਸਰ ਮੈਡਲ ਤੇ ਮੇਰੇ ਉੱਤੇ ਸਟੈਂਡ ਆਇਆਤਰ ਅੱਗੋਂ ਵੇਖੋ ਮੇਰੀ ਮਿਹਨਤ ਜਾਰੀ ਹੈ ਅੱਗੋਂ ਵੇਖੋ ਸਰਕਾਰ ਮੇਰੇ ਝੋਲੇ 'ਚ ਮੈਨੂੰ ਨੌਕਰੀ ਬੰਦੀ ਹੈ ਕਿ ਨਹੀਂ ਰਮੇ ਜੀ ਪਹਿਲਾ ਮੈਡਲ ਜਾਂ ਪਹਿਲੀ ਟਰੋਫੀ ਜਦੋਂ ਜਿੱਤੀ ਸੀ ਉਦੋਂ ਛਿੰਨੀ ਉਮਰ ਦੇ ਵਿੱਚ ਤੁਸੀਂ ਮੈਡਲ ਜਿੱਤੇ ਮੈਂ 22 ਸਾਲ ਦੀ ਉਮਰ 'ਚ ਜੂਨੀਅਰ ਮਿਸ ਇੰਡੀਆ ਗੱਡਿਆ ਸੀ ਜੂਨੀਅਰ ਮਿਸ ਇੰਡੀਆ ਸਿਲਵਰ ਮੈਡਲ ਆਇਆ ਏ ਮੇਰਾ ਉਸ ਤੋਂ ਬਾਅਦ 'ਚੋ ਚਲਦੇ ਗਏ ਚਲਦੇ ਗਏ ਚਲਦੇ ਗਏ ਬਹੁਤ ਮੈਡਲ ਹਾਸਲ ਹੋਏ ਪਰ ਫਿਲਹਾਲ ਕੋਈ ਫਾਇਦਾ ਨਹੀਂ ਹੋਇਆ ਤੇਰੇ ਤੇ ਬੋਤਿਆਂ ਦਾ ਜਿਵੇਂ ਜਿਵੇਂ ਮੈਂ ਪਹਿਲਾਂ ਜਾਇਆ ਤੇ ਬੋਤਿਆਂ ਦਾ ਸੁਪਨਾ ਹੁੰਦਾ ਜੀ ਉਹਨਾਂ ਦਾ ਡੌਲਾ ਵਧੀਆ ਹੋਵੇ ਬਾਡੀ ਵਧੀਆ ਹੋਵੇ ਤਾਂ ਤੁਸੀਂ ਮਿਹਨਤ ਲਾਈ ਮੈਡਲ ਜਿੱਤੇ ਸੁਪਨੇ ਵੀ ਪੂਰੇ ਹੋਏ ਖਿਜਾਬ ਦਾ ਜੀ ਇਸ ਲਾਈਨ ਦੇ ਵਿੱਚ ਪਹਿਲਵਾਨੀ ਲਾਈਨ ਦੇ ਵਿੱਚ ਜਿਹੜੇ ਆ ਕੋਈ ਫਿਊਚਰ ਹੈ ਆਪਣਾ ਆਉਣ ਵਾਲਾ ਸਮਾਂ ਜਿਹੜਾ ਸਹੀ ਹੋ ਸਕਦਾ ਤੁਹਾਡਾ ਸਰ ਇਹ ਗਰੀਬ ਬੰਦੇ ਦਾ ਕੋਈ ਹੈਗਾ ਸੁਪਨਾ ਜਾਂ ਇਦਾਂ ਕਿਉਂ ਭਲੇ ਪੈਸਾ ਹੋਏਗਾ ਸੁਪਨਾ ਪੂਰਾ ਹੋਏਗਾ ਜੀ ਤੇ ਅਮੀਰ ਬੰਦੇ ਦਾ ਸੁਪਨਾ ਪੂਰਾ ਹੋ ਸਕਦਾ ਕਿਉਂ ਉਹਨਾਂ ਕੋਈ ਪੈਸਾ ਵਾ ਇਸ ਲਈ ਗਰੀਬ ਬੰਦੇ ਦਾ ਸੁਪਨਾ ਨਹੀਂ ਕਦੀ ਪੂਰਾ ਹੋ ਸਕਦਾ ਕਿਉਂ ਉਹਲੇ ਪੈਸਾ ਹੋਊਗਾ ਤੇ ਫੇਰ ਅੱਗੇ ਜਾਊਗਾ ਤੋਂ ਹੁਣ ਰੋਜੀ ਰੋਟੀ ਕਿਵੇਂ ਚੱਲ ਰਹੀ ਤੁਹਾਡੀ ਜੀ ਪਰਿਵਾਰ ਚ ਲਾਉਣ ਵਾਸਤੇ ਰੋਜੀ ਰੋਟੀ ਜ਼ਰੂਰੀ ਹੈ ਕਿਵੇਂ ਚੱਲ ਰਹੀ ਰੋਜੀ ਰੋਟੀ ਸਰ ਰੋਜੀ ਰੋਟੀ ਉਹੋ ਜਿਹੀ ਚੱਲਾਂਦੀ ਕਿਉਂ ਮੈਂ ਮੈਨੂੰ ਆਪਣੀ ਡੈਟ ਬੰਦ ਕਰਕੇ ਆਪਣਾ ਪਰਿਵਾਰ ਪਾਲਣਾ ਪੈਂਦਾ ਵਾ ਤੇ ਫਿਲਹਾਲ ਮੈਨੂੰ ਕੋਈ ਅੱਗੋ ਦਿਖਣ ਨਹੀਂ ਦਿਆ ਜੇ ਕੋਈ ਮੈਨੂੰ ਆਪਣਾ ਪਰਿਵਾਰ ਦਿਖੰਦਿਆ ਹੋਰ ਕੁਝ ਨਹੀਂ ਜੇ ਸਰਕਾਰ ਮੇਰੇ ਮੇਰਾ ਸਾਥ ਦੇ ਰਹੇ ਤੇ ਮੈਂ ਅੱਗੋ ਗੇਮ ਕਰ ਸਕਦਾ ਆਪਣੀ ਮਿਰਚੇ ਤੇ ਕੋਈ ਬਹੁਤ ਜਨੂਨ ਆ ਜਦੋਂ ਮਿਸਟਰ ਪੰਜਾਬ ਬਣਿਆ ਸੀ ਜਾਂ ਮਿਸਟਰ ਏਸ਼ੀਆ ਬਣਿਆ ਸੀ ਪਰਿਵਾਰ ਵਾਲਿਆਂ ਨੇ ਚਿੰਨਾ ਜ ਸਾਥ ਦਿੱਤਾ ਤੁਹਾਡਾ ਤੇ ਸਰਕਾਰਾਂ ਨੇ ਸਾਥ ਦਿੱਤਾ ਹੁੰਦਾ ਹੀ ਸਰ ਸਰਕਾਰਾਂ ਨੇ ਕੋਈ ਸਾਥ ਦਿੱਤਾ ਮੇਰਾ ਮੇਰਾ ਸਿਰਫ ਮੇਰੇ ਪਰਿਵਾਰ ਨੇ ਸਾਥ ਦਿੱਤਾ ਵਾ ਉਹਨਾਂ ਨੇ ਡਾਈਟ ਮੇਰੀ ਉਹਨਾਂ ਨੇ ਸਭ ਕੁਝ ਮੇਰਾ ਮੇਰੇ ਬਾਰੇ ਸੋਚਿਆ ਤਾਂ ਅਰ ਕਿ ਮੈਂ ਸੌਥੀ ਸ਼ੇ ਖੇਡ ਸਕਿਆ ਭਲਵਾਨ ਵਾਸਤੇ ਰੋਜ਼ਾਨਾ ਦੀ ਡਾਈਟ ਦਾ ਆਪਾਂ ਸੋਚੀਏ ਤਾਂ ਚਿੰਨੇ ਜੇ ਪੈਸੇ ਲਾਉਣੇ ਪੈਂਦੇ ਨੇ ਜੇ ਵਧੀਆ ਸਰੀਰ ਬਣਾਉਣਾ ਹੋਵੇ ਤਾਂ ਵਧੀਆ ਸੀਰੀ ਬਣਾਣਾ ਸੇ ਘੱਟ ਕੋਈ ਹਾਰ ਹਜ਼ਾਰ ਤੋਂ 1500 ਰੁਪਈਆ ਰੋਜ਼ ਦਾ ਚੀਜ਼ ਦੇ ਬੰਦੇ ਨੂੰ ਕੁਮ ਡਾਈਟ ਬੋਧ ਮੈਂ ਕਿ ਹਿਸਮ ਗਏ ਬੜੀ ਵੱ ਚੁੱਕੀ ਹੈ ਤਾਂ ਹੁਣ ਕਿਵੇਂ ਆਪਣੇ ਆਪ ਨੂੰ ਫਿੱਟ ਰੱਖਦੇ ਹੋ ਜਿਉਂ ਅੱਜ ਵੀ ਤੁਸੀਂ ਫਿੱਟ ਹੋ ਤਾਂ ਕਿਵੇਂ ਇਸ ਤਰ੍ਹਾਂ ਫਿੱਟ ਰਹੇ ਪਾਉਂਦੇ ਹੋ ਕਿਵੇਂ ਡਾਈਟ ਚੱਲ ਰਹੀ ਤੁਹਾਡੀ ਸਰ ਮੇਰੀ ਡਾਈਟ ਚੱਲਦੀ ਘੱਟ-ਘੱਟ ਜੇ ਮੈਂ ਜਦੋਂ ਮੈਂ 30-35 ਅੰਡੇ ਖਾਂਦਾ ਸੀ ਫਿਲਹਾਲ ਹੁਣ ਮੇਰੇ ਕੋਲ 12-15 ਅੰਡੇ ਆ ਆਪਣੀ ਫਿਟਨੈਸ ਮੇਨਟੇਨ ਰੱਖਣਾ ਸੇ ਬਸ ਸਿਰਫ ਹਾਂ ਸਰਕਾਰ ਮੇਰਾ ਸਾਥ ਦੇ ਰੇ ਤੇ ਫਿਰ ਮੈਂ ਬੋਧ ਦੂਰ ਤੱਕ ਜਾ ਸਕਦਾ ਵਾਂ ਤੇ ਪਰ ਮੈਨੂੰ ਜੀ 20 ਤੋਂ 22 ਸਾਲ ਦਾ ਬੜਾ ਲੰਮਾ ਸਫ਼ਰ ਹੁੰਦਾ ਜੀਵਨ ਦਾ ਕਿਸੇ ਵੀ ਸਰਕਾਰਾਂ ਨੇ ਜਿਹੜੀ ਤੁਹਾਡਾ ਸਾਥ ਨਹੀਂ ਦਿੱਤਾ ਬੜੇ ਸਮੇਂ ਬਦਲੇ ਨੇ ਬੜੀਆਂ ਸਰਕਾਰਾਂ ਬਦਲੀਆਂ ਨੇ ਹੁਣ ਜੇ ਕਿਸੇ ਨੇ ਸਾਥ ਨਹੀਂ ਦਿੱਤਾ ਸਰ ਨਹੀਂ ਕਿਸੇ ਕਿਸੇ ਸਰਕਾਰ ਨੇ ਸਾਥ ਨਹੀਂ ਦਿੱਤਾ ਮੇਰਾ ਠੀਕ ਨਹੀਂ ਤੇ ਮੈਂ ਬਹੁਤ ਟੁੱਟਿਆ ਹੋਇਆ ਤਾਂ ਜਦੋਂ ਬੰਦਾ ਅਵਾਰਡ ਜਿੱਤਦਾ ਜਾਂ ਮੈਡਲ ਜਿੱਤਦਾ ਆਪਣੇ ਪੰਜਾਬ ਆਉਂਦਾ ਜਾਂ ਆਪਣੇ ਪਿੰਡ ਆਉਂਦਾ ਮਹੱਲੇ 'ਚ ਆਉਂਦਾ ਐਮ ਐਲ ਏ ਜਾਂ ਤੁਹਾਡੇ ਮਹੱਲੇ ਦੇ ਕਿਸੇ ਐਮ ਐਲ ਏ ਨੇ ਜਾਂ ਏਰੀਏ ਦੇ ਮੰਤਰੀ ਨੇ ਸਵਾਸ ਦਿੱਤਾ ਹੋਵੇ ਤਾਂ ਆਡਾ ਆਉਂਦਿਆਂ ਦਾ ਵੈਲਕਮ ਕੀਤਾ ਹੋਵੇ ਸਰ ਨਹੀਂ ਉਹਨਾਂ ਨੇ ਕੋਈ ਮੇਰਾ ਸਵਾਸ ਨਹੀਂ ਦਿੱਤਾ ਯਾਤਰ ਮੇਰੇ ਫਰੈਂਡ ਹੀ ਸਾਥ ਦਿੰਦੇ ਰਹੇ ਪਰ ਇੱਕ ਵਾਰੀ ਮੈਂ ਮੱਧ ਪ੍ਰਦੇਸ਼ ਤੋਂ ਮਿਸ ਟਿੰਡਿਆ ਬਣ ਕੇ ਆਈ ਔਰ ਮੇਰੇ ਫਰੈਂਡਾਂ ਨੇ ਮੇਰਾ ਸਾਥ ਦਿੱਤਾ ਹੀ ਔਰ ਢੋਲ ਢੁਲ ਯਾਤਰ ਵਜਾਇਆ ਹੀ हां एमएलए वगैरह ने किहे ने मेरे साथ नहीं दता आज तकर भी किसी ने साथ नहीं दता मेरा फिर महेश जी जब तुम अवार्ड पे अवार्ड जीतने शुरू हुए उदों की महसूस हो रहा है कि ਤੁਹਾਡੇ ਸੁਪਨੇ ਪੂਰੇ ਹੋਣੇ ਸ਼ੁਰੂ ਹੋਏ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸੋਚਦੇ ਸੀ ਕਿ ਹੋਰ ਵਧੀਆ ਸਮਾਂ ਹੋ ਜਾਏਗਾ ਸਰ ਮੈਨੂੰ ਆਪਣੇ ਸੁਪਨੇ ਪੂਰੇ ਹੋਣ ਦੀ ਬੜੀ ਆਸ ਸੀ ਪਰ ਮੇਰੀਆਂ ਆਸਾਂ ਦੇ ਪਾਣੀ ਫੇਰ ਗਿਆ ਕਿਉਂਕਿ ਸਰਕਾਰ ਨੇ ਮੇਰੇ ਸਾਥ ਨਹੀਂ ਦਿੱਤਾ ਮੱਸਾ ਕੀ ਰਾਜੇ ਜਾਬਦਾ ਕਿਉਂ ਨਹੀਂ ਸਾਹ ਦਿੱਤਾ ਇਹ ਕਿੱਥੇ ਚੀਜ਼ ਪੂਰੀ ਨਹੀਂ ਹੋ ਪਾਈ ਕਿਉਂਕਿ ਮਿਸਟਰ ਇੰਡੀਆ ਤੁਸੀਂ ਰਹੇ ਹੋ ਮਿਸਟਰ ਏਸ਼ੀਆ ਤੁਸੀਂ ਰਹੇ ਹੋ ਫਿਰ ਕਿਉਂ ਰਾਜੇ ਇਸ ਤਰ੍ਹਾਂ ਦਾ ਸਰ ਕੋਈ ਬਣਾਉਣ ਲੱਗਦਾ ਜਾਂ ਸਰਕਾਰ ਦਾ ਧਿਆਨ ਨਹੀਂ ਪਿਆ ਜਾਂ ਧਿਆਨ ਦੇ ਕੇ ਮੂੰਹ ਫੇਰ ਲਿਆ ਕੋਈ ਪਤਾ ਨਹੀਂ ਲੱਗਦਾ ਕਿ ਮੈਂ ਆਪਣੀ ਐਕਸੇ ਮੇਰੀ ਜਾ ਰਹੀ ਹੈ ਅੱਗੋਂ ਵੇਖੋ ਕੀ ਬੰਦਾ ਹੈ ਯਾ ਬਹੁਤ ਬਹੁਤੇ ਨੌਜਵਾਨ ਅੱਜ ਵੀ ਸੋਚਦੇ ਨੇ ਕਿ ਬਾਡੀ ਜਿਹੜੀ ਹੈ ਬੜੀ ਜਲਦੀ ਬਣ ਜਾਂਦੀ ਹੈ ਤਾਂ ਤੁਸੀਂ ਉਹਨਾਂ ਨੌਜਵਾਨਾਂ ਨੂੰ ਕੀ ਦੱਸਣਾ ਚਾਹੁੰਦੇ ਹੋ ਕਿੰਨੀ ਕਿ ਮਿਹਨਤ ਲਾਉਣੀ ਪੈਂਦੀ ਹੈ ਸਰ ਸਰ ਬਾਡੀ ਬਣਾਉਣਾ ਸਿਰਫ ਮੇਨ ਮਿਹਨਤ ਨਹੀਂ ਮੇਨ ਡਾਈਟ ਹੈ ਜਿਹੜਾ ਕਿ ਮੈਂ ਹਜੇ ਨਹੀਂ ਕਿਹਾ ਕਿ ਮੇਨ ਡਾਈਟ ਦਾ ਡੈਟ ਆਸੇ ਪੈਸਾ ਚਾਹੀਦਾ ਵਾ ਬਾਡੀ ਤੇ ਜੇ ਪੈਸਾ ਆਏਗਾ ਬਾਡੀ ਤੇ ਰੱਖਿਆ ਬਣਾਉਣ ਵਾਲਾ ਬਣਾ ਲੇਗਾ ਪਰ ਜੇ ਫਿਲਹਾਲ ਪੈਸਾ ਹੈਗਾ ਤਾਂ ਸਭ ਤੋਂ ਵੱਡੀ ਚੀਜ਼ ਹੈ ਪੈਸਾ ਉਸ ਤੋਂ ਬਾਅਦ ਲੋਕਾਂ ਦਾ ਯੋਗਦਾਨ ਹੈ ਯਾਰ ਮੇਜ ਜਦੋਂ ਨਵੀਆਂ-ਨਵੀਆਂ ਸ਼ੀਲਡਾਂ ਮਿਲੀਆਂ ਨਵੇਂ-ਨਵੇਂ ਮੈਡਲ ਮਿਲੇ ਟਰੋਫੀਆਂ ਮਿਲੀਆਂ ਉਦੋਂ ਉਹਨਾਂ ਟਰੋਫੀਆਂ ਨੂੰ ਦੇਖ ਕੇ ਦਿਲ ਨੂੰ ਚਾ ਚੜਦਾ ਸੀ ਤੇ ਅੱਜ ਉਹਨਾਂ ਟਰੋਫੀਆਂ ਨੂੰ ਦੇਖਦੇ ਹੋ ਜਾਂ ਮੈਡਲਾਂ ਨੂੰ ਦੇਖਦੇ ਹੋ ਤਾਂ ਕੀ ਬੀਤਦੀ ਅੱਜ ਸਰਮ ਨੂੰ ਮੈਡਲ ਤੇ ਟਰੋਫੀ ਦੇ ਵੇਖ ਕੇ ਦੇ ਬੜੇ ਜਿਹਰੇ ਹੋਇਆ ਕਿ ਉਹ ਬਲੇ ਐਵਲ ਮੈਂ ਟੁੱਟਿਆ ਪਿਆ ਵਾਂ ਐ ਉਮਰ ਚ ਬੰਦਾ ਪਹਿਲੇ ਪਰਿਵਾਰ ਆਪਣੇ ਨੂੰ ਵੇਖਦਾ ਬਾਅਦ ਚ ਮੈਡਲ ਟਰੋਫੀ ਮੈਦੇ ਕੋ ਟਰੋਫੀ ਮੈਨੂੰ ਕੋਈ ਦਿੱਤਾ ਨਹੀਂ ਜਿਵੇਂ ਪੈਸਾ ਕਮਾਉਂਗਾ ਫੇਰ ਹੀ ਪਰਿਵਾਰ ਪਾਸ ਹੋਊਗਾ ਸਿਰਫ ਮੈਂ ਪਰਿਵਾਰ ਨਾਲ ਧਿਆਨ ਦੇਣਾ ਵਾ ਮੈਡਲ ਟ੍ਰੋਫੀਆਂ ਨਾਲ ਨਹੀਂ ਕਿਉਂ ਬਲੇ ਸਰਕਾਰ ਤੇ ਕੁਝ ਕਰਦੀ ਨਹੀਂ ਮੈਂ ਜ਼ਰੂਰ ਜੇ ਉਮਰ 44 ਸਾਲ ਹੈ ਮਿਹਨਤ ਅਜੇ ਵੀ ਜਾਰੀ ਹੈ بڑے ਮੈਡਲ ਨੇ ਮਡੀਆਂ ਟ੍ਰੋਫੀਆਂ ਨੇ ਬੋਰੀਆਂ ਭਰੀਆਂ ਨੇ ਮੇਰੀ ਜਾਲਾਂ ਛਿੰਨੀਆਂ ਜਿਹੀਆਂ ਬੋਰੀਆਂ ਨੇ ਹੁਣ ਸਰ ਦੋ ਬੋਰੀਆਂ ਭਰੀਆਂ ਵਾ ਇੱਕ ਬੋਰੀ ਥੱਲੇ ਮੈਂ ਖੋਲੀ ਐ ਜਿਹਨੂੰ ਘਟਾ ਘਟਾ ਮਿੱਟੀ ਲੱਗਾ ਪਿਆ ਵਾ ਤੇ ਫਿਲਹਾਲ ਮੈਂ ਸਾਫ਼ ਨਹੀਂ ਕੀਤੀ ਜਿਆਤਰ ਸਾਫ ਕਰਵਾਉਣੀਆਂ ਕਿ ਮੁੰਡੇ ਗੇ ਜਮਾਪ ਕਸਾਫ ਕਰਾਂਗਾ ਕਪੜੇ ਜਿਹੜੀਆਂ ਜਿੱਤੀਆਂ ਟ੍ਰੋਫੀਆਂ ਉਹਨਾਂ ਦਾ ਉਹਨਾਂ ਦੀ ਰਿਸਪੈਕਟ ਦੇ ਕਰਨੀ ਪੈਣੀ ਹੈ ਕਿ ਪਹਿਲਵਾਨ ਵਾਸਤੇ ਇਟ ਮੈਡਲ ਦਾ ਟਰੋਫੀ ਸਭ ਤੋਂ ਅਹਿਮ ਚੀਜ਼ ਹੁੰਦੀ ਹੈ ਜਦੋਂ ਉਹਨੂੰ ਸਟੇਜ ਦੇ ਉੱਪਰ ਟਰੋਫੀ ਜਾਂ ਮੈਡਲ ਨਾਲ ਸਨਮਾਨਿਤ ਹੁੰਦਾ ਦਾ ਉਹਦੇ ਜੀਵਨ ਦਾ ਸਭ ਤੋਂ ਵੱਡਾ ਤਨ ਉਹੀ ਹੁੰਦਾ ਹੈ ਪਰ ਇਹ ਵੀ ਸੱਚ ਹੈ ਜੀ ਇਹਨਾਂ ਮੈਡਲਾਂ ਨਾਲ ਇਹਨਾਂ ਟਰੋਫੀਆਂ ਨਾਲ ਪਰਿਵਾਰ ਨਹੀਂ ਚੱਲਦੇ ਪਰਿਵਾਰ ਚੱਲਦੇ ਨੇ ਪੈਸਿਆਂ ਨਾਲ ਤਾਂ ਕਿੰਨਾ ਜੀ ਮਹਿਸੂਸ ਲਿਆਦੇ ਹੋ ਜੀ ਨਾਲ ਦੀ ਨਾਲ ਸਰਜਾਰਾਂ ਨੂੰ ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਮੈਡਲਾਂ ਤੇ ਟਰੋਫੀਆਂ ਦੇ ਨਾਲ ਪਰਿਵਾਰ ਚਲਾਉਣ ਵਾਸਤੇ ਵੀ ਪੈਸੇ ਚਾਹੀਦੇ ਪੈਸੇ ਤੇ ਜੂਰ ਚਾਹੀਦੇ ਸਰ ਪਰ ਸਰਕਾਰ ਨੂੰ ਸੋਚਣਾ ਚਾਹੀਦਾ ਜਿਹੜਾ ਆਪਣਾ ਗੇਮ ਕਰਦਾ ਵਧੀਆ ਪ੍ਰੋਫੈਸ਼ਨਲ ਕਰਦਾ ਵਾ ਉਹਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ ਕਿਉਂਕਿ ਉਹਨਾਂ ਦਾ ਘਰ-ਬਾਰ ਚੰਗੀ ਤਰ੍ਹਾਂ ਪਾਲ ਸਕੇ ਤਾਂ ਜ਼ਰੂਰ ਜੀ ਜਿਵੇਂ ਜੇ ਬਹੁਤਿਆਂ ਦਾ ਸੁਪਨਾ ਹੁੰਦਾ ਜੇ ਉਹਨਾਂ ਦੇ ਜਿਹੜੇ ਨੇ ਸੁਪਨੇ ਪੂਰੇ ਹੋਣ ਪਰ ਇਸ ਨੌਜਵਾਨ ਦੇ ਸੁਪਨੇ ਜ਼ਰੂਰ ਪੂਰੇ ਹੋਏ ਨੇ ਮਿਸਟਰ ਪੰਜਾਬ ਮਿਸਟਰ ਏਸ਼ੀਆ ਜ਼ਰੂਰ ਹੋਏ ਨੇ ਦੂਰ-ਦੂਰ ਤੱਕ ਇਹ ਚਰਚੇ ਵੀ ਰਹੇ ਨੇ ਇਸ ਨੌਜਵਾਨ ਦੇ ਪਰ ਅੱਜ ਮਿੱਟੀ ਜੰਮੀ ਹੋਈ ਆ ਉਹਨਾਂ ਟਰੋਫੀਆਂ ਦੇ ਧੂਲ ਜੰਮੀ ਹੋਈ ਆ ਉਹਨਾਂ ਟਰੋਫੀਆਂ ਦੇ ਮੈਡਲ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਕਿ ਮੈਡਲਾਂ ਨਾਲ ਅਤੇ ਟਰਾਫੀਆਂ ਨਾਲ ਪਰਿਵਾਰ ਨਹੀਂ ਚੱਲਦਾ ਅੱਜ ਵੀ ਨੌਜਵਾਨ ਆਪਣਾ ਪਰਿਵਾਰ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ ਤਾਂ ਤੁਸੀਂ ਨਸ਼ਿਆਂ ਤੋਂ ਦੂਰ ਰਹੋ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕੀ ਅਪੀਲ ਲਾਉਣੀ ਚਾਹੁੰਦੇ ਹੋ ਤੁਸੀਂ ਸੁਣ ਮੈਂ ਨੌਜਵਾਨ ਪੀੜ੍ਹੀ ਨੂੰ ਕਹਾਂ ਸਕਦਾ ਵੀ ਨਸ਼ਿਆਂ ਨੂੰ ਤਾਗੋ ਤੇ ਪ੍ਰੈਕਟਿਸ ਕਰੋ ਜਿੰਨੀ ਨੋਰਮਲ ਡਾਈਟ ਹੈ ਉਹ ਖਾਓ ਤੇ ਬਸ ਯਾਤਰ ਕਬੜੇ ਗੇਮ ਦੇ ਪਿਛੇ ਨਹੀਂ ਅਪਾ ਜੋ ਸਪੋਰਟਸ ਦੇ ਪਿਛੇ ਨਹੀਂ ਅਪਜੋ ਕਬੜਾ ਨੌਕਰੀ ਤੇ ਮਿਲਣਾ ਹੋ ਰਹੀ ਹੂੰ ਸਰਕਾਰ ਨੂੰ ਕੋਈ ਅਪੀਲ ਲਾਉਣੀ ਚਾਹੁੰਦੇ ਹੋ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਤਾ ਦੇ ਵਿੱਚ ਜਿੰਦੇ ਨੇ ਕਿ ਆਮ ਬੰਦੇ ਦੀ ਸਰਕਾਰ ਹੈ ਕੀ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ ਸੀਐਮ ਸਾਹਿਬ ਨੂੰ ਸੀਐਮ ਸਾਹਿਬ ਨੂੰ ਇਹੋ ਚੰਨਾ ਵੀ ਸਪੋਰਟਸ ਵਾਲੇ ਵੇਖਣ ਸਪੋਰਟਸ ਵਾਲੇ ਵੇਖਣ ਮੇਰੇ ਮੈਡਲ ਵਾਲੇ ਮੇਰੇ ਟਰੋਫੀ ਵਾਲੇ ਵੇਖਣ ਤਾਂ ਕਿ ਮੈਨੂੰ ਕੋਈ ਨਾ ਕੋਈ ਸਰਕਾਰੀ ਜੋਬ ਦਿੱਤੀ ਜਾਵੇ ਜਰੂਰ ਜੀ ਬਹੁਤ ਬਹੁਤ ਧੰਨਵਾਦ ਹੈ ਤਾਂ ਜਰੂਰ ਮੈਡਲ ਦਾ ਟਰੋਫੀਆਂ ਤਾਂ ਬੜੀ ਜਿੱਤੇ ਨੇ ਪਰ ਪਰਿਵਾਰ ਪਾਲਣ ਵਾਸਤੇ ਅੱਜ ਵੀ ਮਿਹਨਤ ਨੂੰ ਤਰਸਿੱਦ ਦੇਣੀ ਪੈ ਰਹੀ ਹੈ ਤੇ ਬੌਤਿਆਂ ਦਾ ਸੁਪਨੇ ਹੁੰਦੇ ਨੇ ਜਿਹੜੇ ਉਹ ਇਸ ਨੌਜਵਾਨ ਨੇ ਸੁਪਨੇ ਜ਼ਰੂਰ ਪੂਰੇ ਕੀਤੇ ਨੇ ਮੈਡਲਾਂ ਦੇ ਤੇ ਟਰਾਫੀਆਂ ਦੇ ਬੋਰੇ ਭਰੇ ਪਏ ਨੇ ਪਰ ਅੱਜ ਵੀ ਇਹ ਰੰਜ ਜ਼ਰੂਰ ਹੈ ਸਰਕਾਰਾਂ ਨਾਲ ਕਿ ਅੱਜ ਇਸ ਨੌਜਵਾਨ ਨੂੰ ਉਹ ਜਿਹੜੀ ਬੰਦਾ ਮਾਨ ਸਨਮਾਨ ਸੀ ਉਹ ਨਹੀਂ ਮਿਲਿਆ ਤੇ ਉਮੀਦ ਕਰਦੇ ਆਂ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੌਜਵਾਨ ਦੇ ਸੁਪਨੇ ਜ਼ਰੂਰ ਪੂਰੇ ਹੋਣ ਜਿਵੇਂ ਨੂੰ ਦੀ ਇਜਾਜ਼ਤ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੇ ਲਾਲੀ ਅੰਮ੍ਰਿਤਸਰ